ਸਰਕਾਰੀ ਸਕੂਲ ਦੇ ਇੱਕ ਅਧਿਆਪਕ ਦਾ ਸ਼ਰਮਨਾਕ ਕਾਰਾ ਨਿਕਲ ਕੇ ਸਾਹਮਣੇ ਆਇਆ ਹੈ। ਜੀ ਹਾਂ, ਇੱਕ ਅਧਿਆਪਕ ਬੱਚਿਆਂ ਦਾ ਭਵਿੱਖ ਬਣਾਉਂਦਾ ਹੈ, ਉਹਨਾਂ ਨੂੰ ਸਹੀ ਅਤੇ ਗਲਤ ਦਾ ਫਰਕ ਸਮਝਾਉਂਦਾ ਹੈ, ਪਰ ਇੱਥੇ ਇੱਕ ਅਧਿਆਪਕ ਤੇ ਹੀ ਇਲਜ਼ਾਮ ਲੱਗੇ ਨੇ ਕਿ ਉਹ ਸਕੂਲੀ ਵਿਦਿਆਰਥਣਾਂ ਦੀ ਜਿਨਸੀ ਛੇੜਛਾੜ ਕਰਦਾ ਰਿਹਾ। ਜੀ ਹਾਂ, ਇਹ ਮਾਮਲਾ ਸਾਹਮਣੇ ਆਉਣ ਤੋਂ ਬਾਅਦ ਮਾਪੇ ਗੁੱਸੇ ਦੇ ਵਿੱਚ ਨੇ ਅਤੇ ਇਸ ਦਰਿੰਦੇ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕਰ ਰਹੇ ਨੇ।
ਫਿਰ ਇੱਕ ਬੱਚੀ ਨੂੰ ਆਂਦਾ ਕਿ ਚੱਲ ਕਾਕਾ ਬੂਹਾ ਢੋ ਗਿਆ, ਉਹ ਆਪਣਾ ਬੈਗ ਉੱਥੇ ਸੁੱਟ ਕੇ ਤੇ ਭੱਜ ਗਈ।
ਕੁੜੀ ਨੇ ਕਿਹਾ ਵੀ ਮੰਮਾ, ਮੈਂ ਨਹੀਂ ਸਕੂਲੇ ਜਾਣਾ, ਮੇਰੇ ਨਾਲ ਸਾਰੇ ਇਦਾਂ ਕਰਦੇ ਆ। ਅਸੀਂ ਤਾਂ ਵੀ ਸਜ਼ਾ ਚਾਹੀਦੀ ਉਹਨੂੰ ਦੇਣੀ।
ਜੀ ਹਾਂ, ਇਹਨਾਂ ਮਾਪਿਆਂ, ਇਹਨਾਂ ਪਿੰਡ ਵਾਲਿਆਂ ਦੀਆਂ ਗੱਲਾਂ ਸੁਣ ਕੇ ਖੂਨ ਖੌਲ ਉੱਠਦਾ ਹੈ। ਇਹਨਾਂ ਵੱਲੋਂ ਲਾਏ ਜਾ ਰਹੇ ਇਲਜ਼ਾਮਾਂ ਨੂੰ ਸੁਣ ਕੇ ਜ਼ਿਹਨ 'ਚ ਇੱਕੋ ਖਿਆਲ ਆਉਂਦਾ ਹੈ ਕਿ ਇਸ ਬੇਸ਼ਰਮ, ਇਸ ਦਰਿੰਦੇ, ਇਸ ਲਾਹਨਤੀ ਨੂੰ ਅਜਿਹੀ ਸਜ਼ਾ ਮਿਲਣੀ ਚਾਹੀਦੀ ਹੈ ਕਿ ਸੁਣਨ ਵਾਲੇ ਦੀ ਰੂਹ ਕੰਬ ਜਾਵੇ। ਜੀ ਹਾਂ, ਇੱਕ ਅਧਿਆਪਕ ਬੱਚਿਆਂ ਦਾ ਭਵਿੱਖ ਬਣਾਉਂਦਾ ਹੈ, ਉਹਨਾਂ ਨੂੰ ਸਹੀ ਗਲਤ ਦਾ ਫਰਕ ਸਮਝਾਉਂਦਾ ਹੈ, ਪਰ ਇੱਥੇ ਤਾਂ ਇੱਕ ਅਧਿਆਪਕ ਤੇ ਹੀ ਇਲਜ਼ਾਮ ਲੱਗੇ ਨੇ ਕਿ ਉਹ ਬੱਚਿਆਂ ਦਾ ਸ਼ੋਸ਼ਣ ਕਰਦਾ ਸੀ। ਸ਼ਰਮਨਾਕ ਮਾਮਲਾ ਸਾਹਮਣੇ ਆਇਆ ਅੰਮ੍ਰਿਤਸਰ ਦੇ ਹਲਕਾ ਮਜੀਠਾ ਦੇ ਪਿੰਡ ਰੱਖ ਪੰਗਵਾ ਤੋਂ, ਜਿੱਥੋਂ ਦੇ ਪ੍ਰਾਇਮਰੀ ਸਕੂਲ ਦੇ ਇੱਕ ਅਧਿਆਪਕ ਤੇ ਇਲਜ਼ਾਮ ਲੱਗੇ ਨੇ ਕਿ ਇਹ ਦਰਿੰਦਾ ਸਕੂਲੀ ਵਿਦਿਆਰਥਣਾਂ ਦਾ ਸ਼ੋਸ਼ਣ ਕਰਦਾ ਸੀ, ਉਹਨਾਂ ਤੋਂ ਗਲਤ ਹਰਕਤਾਂ ਕਰਵਾਉਂਦਾ ਸੀ। ਬੱਚਿਆਂ ਦੇ ਮਾਪਿਆਂ ਨੇ ਦੱਸਿਆ ਕਿ ਬੱਚਿਆਂ ਨੇ ਸਰਦੀਆਂ ਦੀ ਛੁੱਟੀਆਂ ਤੋਂ ਬਾਅਦ ਸਕੂਲ ਜਾਣ ਤੋਂ ਇਨਕਾਰ ਕਰ ਦਿੱਤਾ। ਜਦ ਉਹਨਾਂ ਸਖਤੀ ਨਾਲ ਪੁੱਛਿਆ ਤਾਂ ਜਾ ਕੇ ਬੱਚਿਆਂ ਨੇ ਸਾਰਾ ਸੱਚ ਉਹਨਾਂ ਦੇ ਸਾਹਮਣੇ ਬਿਆਨ ਕੀਤਾ।
ਸਾਡੀਆਂ ਬੱਚੀਆਂ ਫਿਰ ਸਕੂਲ ਆਉਂਦੀਆਂ ਨਹੀਂ ਸੀ, ਡਰਦੀਆਂ ਸੀ। ਅਸੀਂ ਦਬਕਾ ਮਾਰ ਕੇ, ਤੁਸੀਂ ਜਾਂਦੇ ਕਿਉਂ ਨਹੀਂ ਸਕੂਲ? ਉਹ ਮਾਸਟਰ ਨੂੰ ਜਦੋਂ ਵੇਖ ਲੈਂਦੀਆਂ ਸੀ, ਇੱਥੋਂ ਭੱਜ ਉੱਠਦੀਆਂ ਸੀ।
ਅੱਛਾ।
ਹਾਂਜੀ, ਤੇ ਫਿਰ ਇੱਕ ਬੱਚੀ ਨੂੰ ਆਂਦਾ ਕਿ ਚੱਲ ਕਾਕਾ ਬੂਹਾ ਢੋ ਗਿਆ, ਉਹ ਆਪਣਾ ਬੈਗ ਉੱਥੇ ਸੁੱਟ ਕੇ ਤੇ ਭੱਜ ਗਈ। ਹੁਣ ਪਤਾ ਨਹੀਂ ਕਿ ਜਾਂ ਕੀ ਕਰਦਾ ਸੀ ਬੱਚੀਆਂ ਨਾਲ।
ਮਤਲਬ ਕਿ ਹਰਕਤਾਂ ਅਸ਼ਲੀਲ ਹੁੰਦੀਆਂ ਨੇ।
ਹਾਂਜੀ ਹਾਂਜੀ, ਹਰਕਤਾਂ ਕਰਦਾ ਸੀਗਾ।
ਉਹ ਇਹਨਾਂ ਦੀ ਰਲੀ ਭੁਗਤ ਚੱਲੀ ਆ ਸਾਰੇ ਸ਼ਰਾਬ ਦੀ। ਘਰ ਦੇ ਵਿੱਚ ਲਾਗੇ ਬੰਨੇ ਬੰਦਾ ਰਹਿੰਦਾ, ਉਹਦਾ ਪਤਾ ਨਹੀਂ ਲੱਗਦਾ ਵੀ ਅੰਦਰ ਕੀ ਹੋਣ ਡਿਆ, ਕੀ ਨਹੀਂ ਹੋਣ ਡਿਆ। ਤੇ ਬੱਚੀਆਂ ਨੂੰ ਉਹਨੇ ਧਮਕਾ ਹੜਿਆ ਕਿ ਉਹ ਬੱਚੀਆਂ ਸਕੂਲੇ ਨਹੀਂ ਆਉਂਦੀਆਂ। ਉਹ ਸਾਡੀ ਗਵਾਂਢਣ ਇੱਕ ਹੋਰ ਸੀ, ਉਹ ਆਈ ਵਿਚਾਰੀ, ਉਹਨੂੰ ਪਤਾ ਲੱਗਾ ਮਾੜਾ ਜਿਹਾ। ਉਹਦੀ ਕੁੜੀ ਨੇ ਕਿਹਾ ਵੀ ਮੰਮਾ, ਮੈਂ ਨਹੀਂ ਸਕੂਲੇ ਜਾਣਾ, ਮੇਰੇ ਨਾਲ ਸਾਰੇ ਇਦਾਂ ਕਰਦੇ ਆ।
ਹੁਣ ਕੀ ਮੰਗ ਹੋਣੀ ਕੀ ਚਾਹੀਦੀ?
ਅਸੀਂ ਤਾਂ ਕਹਿੰਦੇ ਵੀ ਸਜ਼ਾ ਚਾਹੀਦੀ ਉਹਨੂੰ ਦੇਣੀ, ਜਿੰਨੀ ਦਿੱਤੀ ਜਾਵੇ।
ਜੇ ਟੀਚਰ ਹੀ ਇੱਦਾਂ ਕਰਨ ਲੱਗ ਪੈਣ ਤਾਂ ਬੱਚਿਆਂ ਦਾ ਕੀ ਕੀ ਭਵਿੱਖ ਆ ਫਿਰ? ਇੱਕ ਪਾਸੇ ਪੰਜਾਬ ਦੀ ਗੌਰਮੈਂਟ ਦਾਅਵੇ ਕਰਦੀ ਹੈ ਵੀ ਅਸੀਂ ਬੱ ਜਿਹੜੇ ਟੀਚਰ ਆ, ਇਹਨਾਂ ਨੂੰ ਫੋਰਨ ਕੰਟਰੀਆਂ ਦੇ ਵਿੱਚ ਆਪਾਂ ਇਹਨਾਂ ਨੂੰ ਟ੍ਰੇਨਿੰਗ ਦਿਵਾਉਣ ਦਿਵਾਉਣੀ ਇਹਨਾਂ ਨੂੰ, ਠੀਕ ਆ। ਅਤੇ ਇਹਨਾਂ ਨੂੰ ਟ੍ਰੇਨਿੰਗ ਕਿਹੜੇ ਤਰੀਕੇ ਦੀ ਦਵਾਉਣ ਦਿਵਾਉਣੀ ਚਾਹੁੰਦੀ ਹੈ ਇਹ? ਵੀ ਸਾਨੂੰ ਤਾਂ ਇਹ ਨਹੀਂ ਪਤਾ ਲੱਗਦਾ ਵੀ ਟ੍ਰੇਨਿੰਗ ਇਹ ਇੱਦਾਂ ਦੀ ਟ੍ਰੇਨਿੰਗ ਕਰਕੇ ਆਉਂਦੇ ਵੀ ਛੋਟੀ ਬੱਚੀਆਂ ਦਾ ਸ਼ੋਸ਼ਣ ਕਰਨੇ, ਠੀਕ ਹੈ।
ਕੀ ਹੋਣਾ ਕੀ ਚਾਹੀਦਾ ਉਹਦੇ ਨਾਲ?
ਇਹ ਸਖਤ ਕਾਰਵਾਈ ਜੀ ਹੋਣੀ ਚਾਹੀਦੀ ਹੈ ਇਹ।
ਜੀ ਹਾਂ, ਮਾਪਿਆਂ ਦਾ ਗੁੱਸਾ ਉਹਨਾਂ ਦੀਆਂ ਗੱਲਾਂ 'ਚੋਂ ਸਾਫ਼ ਝਲਕ ਰਿਹਾ ਹੈ।
ਉੱਥੇ ਹੀ ਸ਼ਰਮਨਾਕ ਮਾਮਲੇ ਬਾਰੇ ਪੁਲਿਸ ਦਾ ਕਹਿਣਾ ਹੈ ਕਿ ਰਾਜੇਸ਼ ਕੁਮਾਰ ਨਾਮ ਦੇ ਇਸ ਅਧਿਆਪਕ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਉਸ ਨੂੰ ਗ੍ਰਿਫਤਾਰ ਕਰਨ ਦੇ ਲਈ ਛਾਪੇਮਾਰੀ ਵੀ ਕੀਤੀ ਜਾ ਰਹੀ ਹੈ।
ਸਾਨੂੰ ਕੱਲ ਦੁਪਹਿਰੇ ਖਬਰ ਮਿਲੀ ਸੀ ਰੱਖ ਭੰਗਵਾਂ ਤੋਂ ਕਿ ਉੱਥੇ ਪ- ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ ਇੱਕ ਟੀਚਰ ਲੱਗੇ ਸੀ ਰਜੇਸ਼ ਕੁਮਾਰ, ਉਹਨਾਂ ਨੇ ਬੱਚਿਆਂ ਦੇ ਨਾਲ ਕੋਈ ਜਿਨਸੀ ਜਿਹੜੀ ਆ ਉਹ ਛੇੜਛਾੜ ਕੀਤੀ। ਉਹ ਸਾਨੂੰ ਕੱਲ ਖਬਰ ਮਿਲੀ ਸੀ ਤੇ ਉਹ 'ਤੇ ਅਸੀਂ ਕੱਲ੍ਹ ਮੁਕੱਦਮਾ ਦਰਜ ਕੀਤਾ ਆ। ਅ, ਉਹਦੀ ਗ੍ਰਿਫਤਾਰੀ ਲਈ ਜਿਹੜੀ ਛਾਪੇਮਾਰੀ ਕੀਤੀ ਜਾ ਰਹੀ ਆ। ਉਹ ਸਾਰਾ ਪਰਿਵਾਰ ਹੀ ਇੱਥੋਂ ਮਜੀਠੇ ਦੇ ਰਹਿਣ ਵਾਲੇ ਆ, ਸਾਰਾ ਪਰਿਵਾਰ ਹੀ ਅੱਗੇ ਪਿੱਛੇ ਹੋਇਆ।
ਉੱਥੇ ਹੀ ਇਹ ਸ਼ਰਮਨਾਕ ਹਰਕਤ ਕਰਨ ਵਾਲੇ ਇਸ ਅਧਿਆਪਕ ਨੂੰ ਸਸਪੈਂਡ ਵੀ ਕਰ ਦਿੱਤਾ ਗਿਆ ਹੈ। ਜੀ ਹਾਂ, ਇਸ ਮਾਮਲੇ ਦੇ ਸਾਹਮਣੇ ਆਉਣ ਤੋਂ ਬਾਅਦ ਸਿੱਖਿਆ ਵਿਭਾਗ ਵੱਲੋਂ ਅਧਿਆਪਕ ਰਾਜੇਸ਼ ਕੁਮਾਰ ਦੇ ਖਿਲਾਫ ਇੱਕ ਕਾਰਵਾਈ ਕੀਤੀ ਗਈ ਹੈ। ਮਾਮਲੇ ਦੇ ਸਾਹਮਣੇ ਆਉਣ ਤੋਂ ਬਾਅਦ ਸੀਨੀਅਰ ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਵੱਲੋਂ ਵੀ ਪੀੜਤ ਬੱਚਿਆਂ ਦੇ ਮਾਪਿਆਂ ਨਾਲ ਗੱਲਬਾਤ ਕੀਤੀ ਗਈ ਤੇ ਸਰਕਾਰ ਤੇ ਨਿਸ਼ਾਨੇ ਸਾਧੇ ਗਏ। ਨਾਲ ਹੀ ਉਹਨਾਂ ਸਵਾਲ ਪੁੱਛਿਆ ਕਿ ਆਖਰ ਇੰਨੇ ਦਿਨਾਂ ਤੱਕ ਇਹ ਮਾਮਲਾ ਦਬਾਇਆ ਕਿਉਂ ਗਿਆ? ਹਾਲੇ ਤੱਕ ਮੁਲਜ਼ਮ ਦੀ ਗ੍ਰਿਫਤਾਰੀ ਕਿਉਂ ਨਾ ਕੀਤੀ ਗਈ? ਦਿੱਲੀ ਮਾਡਲ ਦੀਆਂ ਗੱਲਾਂ ਕਰਨ ਵਾਲੇ ਮਾਨ ਸਾਹਿਬ ਬੱਚਿਆਂ ਦੀ ਸੁਰੱਖਿਆ ਵੱਲ ਧਿਆਨ ਕਿਉਂ ਨਹੀਂ ਦੇ ਰਹੇ?
ਰੱਖ ਭੰਗਵਾ ਸਕੂਲ, ਐਲੀਮੈਂਟਰੀ ਸਕੂਲ, ਜਿੱਥੇ ਉਹਦੇ ਇੱਕ ਅਧਿਆਪਕ ਨੇ ਛੋਟੀ ਛੋਟੀ ਬੱਚੀਆਂ ਦੇ ਨਾਲ ਬਦਸਲੂਕੀ, ਬਹੁਤ ਵੱਡੇ ਪੱਧਰ ਤੇ ਮਿਸਬਿਹੇਵ ਕੀਤਾ। ਕਮਾਲ ਦੀ ਗੱਲ ਹੈ ਭਗਵੰਤ ਮਾਨ ਜੀ, ਤੁਸੀਂ ਅਹ, ਸਕੂਲ ਰਿਫਾਰਮਸ ਦੀ ਗੱਲ ਕਰਦੇ ਹੋ ਔਰ ਸਕੂਲ 'ਚ ਜੋ ਹਾਲਾਤ ਬਣੇ ਪਏ ਆ, ਉਹ ਇਹ ਬੱਚੀਆਂ ਦੇ ਮਾਪੇ, ਇਹਨਾਂ ਬੱਚੀਆਂ ਦੇ ਦਾਦਾ ਦਾਦੀ ਆਪ ਮੂੰਹੋਂ ਬਿਆਨ ਕਰ ਰਹੀ ਹੈ। ਇਸ ਲਈ ਆਈ ਡਿਮਾਂਡ ਇਮੀਡੀਏਟ ਅਰੈਸਟ। ਹਾਲੇ ਤੱਕ ਉਸ ਤੇ ਪਰਚਾ ਜ਼ਰੂਰ ਜ਼ਰੂਰ ਦਰਜ ਕਰਤਾ ਗਿਆ, ਮਗਰ ਉਹਦੀ ਅਰੈਸਟ ਨਹੀਂ ਪਈ ਹੈ। ਉਹਦੀ ਅਰੈਸਟ ਹੋਵੇ ਔਰ ਉਹਨੂੰ ਇਮੀਡੀਏਟਲੀ ਡਿਸਮਿਸ ਕੀਤਾ ਜਾਵੇ ਔਰ ਨਾਲ ਦੀ ਨਾਲ ਇਹ ਇਨਕੁਆਇਰੀ ਮਾਰਕ ਹੋਵੇ ਕਿ ਇਸ ਨੂੰ ਦੱਬਣ ਦੀ ਕਿਉਂ ਕੋਸ਼ਿਸ਼ ਕੀਤੀ ਗਈ, ਕਿਉਂਕਿ ਇਹ ਸ਼ਿਕਾਇਤ ਵੀਹ ਤਰੀਕ ਦੇ ਨੇੜੇ ਤੇੜੇ ਦੀ ਗੱਲ ਹੈ ਔਰ ਅੱਜ ਹੋ ਗਈ ਪੰਜ ਤਰੀਕ ਦੇ ਚੜ ਗਈ ਹੈ। ਪੰਦਰਾਂ ਦਿਨ ਇਸ ਨੂੰ ਕਿਉਂ ਦਬਾਇਆ ਗਿਆ? ਕਿਉਂਕਿ ਕੱਲ ਜਦ ਪਰਚੇ ਥਾਣੇ ਜਾ ਕੇ ਉਹਨਾਂ ਨੇ ਪਰਚਾ ਦਰਜ ਕਰਾਇਆ, ਉਸ ਤੋਂ ਬਾਅਦ ਪੁਲਿਸ ਹਰਕਤ 'ਚ ਆਈ ਹੈ, ਮਗਰ ਕੰਪਲੇਂਟ ਉਹਨਾਂ ਨੇ ਪਹਿਲਾਂ ਕੀਤੀ ਸੀ, ਉੱਤੇ ਕਾਰਵਾਈ ਕਿਉਂ ਨਹੀਂ ਗਈ? It demands a full action, a thorough inquiry and ਜਿਹੜੇ ਜਿਹੜੇ ਵੀ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਸੀ, ਉਹਨਾਂ ਦੇ ਸਭ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ।
ਤਾਂ ਜੀ ਹਾਂ, ਵਾਕਈ 'ਚ ਹੀ ਸਵਾਲ ਬੇਹੱਦ ਗੰਭੀਰ ਨੇ ਕਿ ਆਖਰ ਸਕੂਲਾਂ 'ਚ ਬੱਚਿਆਂ ਦੀ ਸੁਰੱਖਿਆ ਨੂੰ ਯਕੀਨੀ ਕਿਉਂ ਨਹੀਂ ਬਣਾਇਆ ਜਾ ਰਿਹਾ। ਨਾਲ ਹੀ ਵੱਡਾ ਸਵਾਲ ਇਹ ਵੀ ਹੈ ਕਿ ਇਸ ਦਰਿੰਦੇ ਦੀ ਗ੍ਰਿਫਤਾਰੀ ਆਖਰ ਕਦ ਤੱਕ ਹੋਵੇਗੀ? ਦੱਸੋ ਕੀ ਸਮਝੀਏ? PTC News ਦੇ ਲਈ ਮਜੀਠਾ ਤੋਂ ਸੁਨੀਲ ਦੇਵਗਨ ਦੇ ਨਾਲ ਮਨਿੰਦਰ ਮੋਂਗਾ ਦੀ ਰਿਪੋਰਟ।